ਹੋ ਗਿਆ ਤੇਰੀ ਨਮੋਸ਼ੀ
ਸ਼ੀ ਨਾਲ ਵੇ ਰੰਗ ਕਾਲਾ ਹੋ ਗਿਆ, ਤੇਰੀ ਨਮੋਸ਼ੀ ਨਾਲ ਵੇ ਰੰਗ ਕਾਲਾ ਹੋ ਗਿਆ, ਤੇਰੀ ਨਮੋਸ਼ੀ ਨਾਲ।
ਮੇਜ਼ ਤੇ ਰੱਖ ਤੇ ਸ਼ਰਾਬ ਦੀਆਂ ਬੋਤਲਾਂ,
ਮੇਜ਼ ਤੇ ਰੱਖਤੇ ਮੇਰੀਆਂ ਦਾਰੂ ਦੀਆਂ ਬੋਤਲਾਂ, ਦੇ ਨੀ ਗਲਾਸ ਨੀ ਰੰਗ ਗੋਰਾ ਕਰ ਲਾ, ਸਾਡਾ ਤੇ ਰਹਿਣਾ ਇਹੋ ਹਾਲ।
ਹੱਥ ਚ ਫੜਾ ਸਾਡਾ ਤੇ ਰਹਿਣਾ ਇਹੋ ਹਾਲ, ਸਾਡਾ ਤੇ ਰਹਿਣਾ ਇਹੋ ਹਾਲ।
ਇਸ ਪਿੰਡ ਦੇ ਹਾਕਮਾਂ ਇਹਨਾਂ ਮੁੰਡਿਆਂ ਨੂੰ ਸਮਝਾ, ਪੱਗਾਂ ਤੇ ਬੰਦੇ ਪੋਚਵੀਆਂ ਤੇ ਲੜ ਲੈਂਦੇ ਲਮਕਾ। ਜਵਾਨੀ ਤੇਰੇ ਪਾਣੇ ਵੇ ਬੀਬਾ ਸੰਭਲ ਕੇ ਵਰਤਾ, ਜਵਾਨੀ ਤੇਰੇ ਪਾਣੇ ਵੇ ਸੰਭਲ ਕੇ ਵਰਤਾ।
ਜਵਾਨੀ ਲੋਕਾਂ ਮਾਣੀ ਵੇ ਬੀਬਾ ਸਾਨੂੰ ਕਾਹਦਾ ਚਾਅ, ਜਵਾਨੀ
ਲੋਕਾਂ ਮਾਣੀ ਵੇ ਬੀਬਾ ਸਾਨੂੰ ਕਾਹਦਾ। ਇਸ ਪਿੰਡ ਦੇ ਹਾਕਮਾਂ ਇਹਨਾਂ ਕੁੜੀਆਂ ਨੂੰ ਸਮਝਾ, ਚੁੰਨੀਆਂ ਤੇ ਲੈਂਦੀਆਂ ਲੰਮ ਸਲੰਮੀਆਂ, ਗਲ ਵਿੱਚ ਲੈਂਦੀਆਂ ਪਾ। ਜਵਾਨੀ ਤੇਰੇ ਪਾਣੇ ਨੀ ਗੋਰੀਏ ਸਾਨੂੰ ਕਾਹਦਾ ਚਾਅ, ਜਵਾਨੀ ਪਾਣੇ ਨੀ ਗੋਰੀਏ ਸਾਨੂੰ ਕਾਹਦਾ ਚਾਅ।
ਸੁੱਥਣ ਮੇਰੀ ਸ਼ੀਟ ਦੀ ਮਸ਼ੀਨੋਂ ਨਹੀਂ ਸੀਪਦੀ, ਹੋ ਜਾ ਪਰਤੀ ਵੇ ਸਾਥੋਂ ਚੱਕੀ ਨਹੀਂ ਪੀਸਦੀ।
ਹੋ ਜਾ ਪਰਤੀ ਵੇ ਸਾਥੋਂ ਚੱਕੀ ਨਹੀਂ ਪੀਸਦੀ, ਹੋ ਜਾ ਪਰਤੀ ਵੇ ਸਾਥੋਂ ਚੱਕੀ ਨਹੀਂ ਪੀਸਦੀ। ਜਤਿੰਦਰ ਭੈਣ ਜੀ।
ਵਾਰੀ ਦਾ ਮਸ਼ੀਨੋਂ ਗੋਟਾ ਜੜੀ ਦਾ, ਹੋ ਜਾ ਪਰਤੀ ਵੇ ਸਾਥੋਂ ਝੋਨਾ ਨਹੀਂ ਛੜੀ ਦਾ।
ਹੋ ਜਾ ਪਰਤੀ ਵੇ ਸਾਥੋਂ ਚੁੱਲ੍ਹਾ ਨਹੀਂ ਚਾੜੀਦਾ, ਹੋ ਜਾ ਪਰਤੀ ਵੇ। ਦਾਣੇ ਵੇ ਰਾਤੀ ਰੋਂਦਾ ਸੀ ਪਾਬੋ ਦੇ ਸਰਾਣੇ, ਵੇ ਰਾਤੀ ਰੋਂਦਾ ਸੀ ਪਾਬੋ ਦੇ ਸਰਾਣੇ, ਵੇ ਰਾਤੀ ਰੋਂਦਾ ਸੀ ਪਾਬੋ ਦੇ ਸਰ ਦਾਣੇ ਨੀ ਮੈਂ ਕਦੋਂ ਰੋਂਦਾ ਸੀ, ਰੋਂਦੇ ਸੀ ਨਿਆਣੇ, ਨੀ ਮੈਂ ਕਦੋਂ ਰੋਂਦਾ ਸੀ, ਰੋਂਦੇ ਸੀ ਨਿਆਣੇ, ਨੀ ਮੈਂ ਕਦੋਂ ਸੀ।
ਤੇ ਉੜਦੇ ਮੋਰ
ਸੀ ਵੇ ਜ਼ਾਲਮਾ, ਤੇ ਉੜਦੇ ਮੋਰ ਸੀ ਵੇ ਜ਼ਾਲਮਾ,
ਦੁਬਾਰਾ ਬੋਲੋ।
ਅੱਡੀ ਤੇ ਉੜਦੇ ਮੋਰ ਸੀ ਵੇ ਜ਼ਾਲਮਾ।
ਜਦੋਂ ਜਵਾਨੀ ਵਾਲਾ ਜੋਹਰ ਸੀ ਵੇ ਜ਼ਾਲਮਾ, ਵੰਜਲੀ ਵਰਗਾ ਬੋਲ ਸੀ ਵੇ ਜ਼ਾਲਮਾ, ਵੰਜਲੀ ਵਰਗਾ ਬੋਲ ਸੀ ਵੇ ਜ਼ਾਲਮਾ। ਜਦੋਂ ਜਵਾਨੀ ਵਾਲਾ ਜ਼ੋਰ ਸੀ ਵੇ ਜ਼ਾਲਮਾ।
ਜਦੋਂ ਜਵਾਨੀ ਚੜ੍ਹਦੀ ਸੀ
ਮੈਂ ਵੀ ਉੱਡਣੇ ਲੜਦੀ ਸੀ, ਮੈਂ ਵੀ ਬੁੱਢੜੀ ਨਾਗ ਵਾਂਗੂ ਲੜਦੀ ਸੀ।
ਵਾਂਗੂ ਜਦੋਂ ਜਵਾਨੀ ਵਾਲਾ ਜ਼ੋਰ ਸੀ ਵੇ ਜ਼ਾਲਮਾ, ਸਪਨੀ ਵਰਗੀ ਤੋਰ ਸੀ ਵੇ ਜ਼ਾਲਮਾ, ਸਪਨੀ ਵਰਗੀ ਤੋਰ ਸੀ ਵੇ ਜ਼ਾਲਮਾ।
ਜਦੋਂ ਜਵਾਨੀ ਚੱਲੀ ਸੀ ਨੀ ਕੁੜੀਓ, ਜਦੋਂ ਜਵਾਨੀ ਚੱਲੀ ਸੀ ਨੀ ਕੁੜੀ, ਤੁਹਾਡਾ ਬਾਪੂ ਸਾਈਕਲ ਤੇ ਮੈਂ ਟੱਲੀ ਸੀ ਨੀ ਕੁੜੀਓ, ਤੁਹਾਡਾ ਬਾਪੂ ਸਾਈਕਲ ਮੈਂ ਵੀ ਟੱਲੀ ਸੀ ਨੀ ਕੁੜੀਓ।
ਕੱਲੀ ਸੀ ਨੀ ਕੁੜੀਓ, ਤੁਹਾਡਾ ਬਾਪੂ।
ਜਦੋਂ ਜਵਾਨੀ ਮੁੱਕ ਗਈ ਨੀ ਕੁੜੀਓ, ਜਦੋਂ ਜਵਾਨੀ ਮੁੱਕ ਗਈ ਨੀ ਕੁੜੀਓ, ਤੁਹਾਡਾ ਬਾਪੂ ਬੁੱਢਾ ਮੈਂ ਵੀ ਸੁੱਕ ਗਈ ਨੀ ਕੁੜੀਓ, ਤੁਹਾਡਾ ਬਾਪੂ ਬੁੱਢਾ ਮੈਂ ਵੀ ਸੁੱਕ ਗਈ ਨੀ ਕੁੜੀਓ।
ਵੇ ਜ਼ਾਲਮਾ, ਜਵਾਨੀ ਮੁੱਕ ਗਈ ਨੀ ਕੁੜੀਓ, ਮੈਂ ਸੁੱਕ ਗਈ ਨੀ ਕੁੜੀਓ, ਤੁਹਾਡਾ ਬਾਪੂ